ਚਲੋ।
KS Randhawa, principal, MGN school, Jalandhar. ਮੈਂ ਧੰਨਵਾਦੀ ਹਾਂ ਕਮਿਸ਼ਨਰ ਸਾਹਿਬ ਦਾ ਤੇ SHO ਥਾਣਾ ਨੰਬਰ 2 ਦਾ ਕਿ ਉਹਨਾਂ ਨੇ ਮੇਰੇ ਬੱਚਿਆਂ ਦੀ ਸਿਕਿਉਰਿਟੀ ਵਾਸਤੇ ਈਵ ਟੀਜ਼ਿੰਗ ਨੂੰ ਬਹੁਤ ਹੀ ਨਕੇਲ ਪਾਈ ਹੋਈ ਹੈ। ਅਸੀਂ ਇਹਨਾਂ ਦੀ ਸਰਵਿਸਿਜ਼ ਤੋਂ ਬਹੁਤ ਖੁਸ਼ ਵੀ ਹਾਂ ਤੇ ਪ੍ਰਭਾਵਿਤ ਵੀ ਹਾਂ। Thank you so much.
ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਉਹਦੇ ਮਾੜਾ ਬਰੀਫ ਕਰਿਓ।
ਦੇਖੋ ਜੀ, ਤੁਹਾਨੂੰ ਪਤਾ ਹੈਗਾ ਕਿ ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਬੜਾ ਇਨੀਸ਼ੀਏਟਿਵ ਜਿਹੜਾ ਹੈਗਾ ਲਿਆ ਗਿਆ ਹੈ। ਜਿੰਨੇ ਵੀ ਸਕੂਲ ਹੈਗੇ, ਐਜੂਕੇਸ਼ਨਲ ਇੰਸਟੀਚਿਊਟ ਹੈਗੇ, ਉੱਥੇ ਜਿਹੜੇ ਬੱਚਿਆਂ ਦਾ ਜਿਹੜਾ ਸਕੂਲ ਦਾ ਟਾਈਮ ਖਤਮ ਹੁੰਦਾ, ਉਸ ਵੇਲੇ ਜਿਹੜੀ ਹੈਗੀ ਕਾਫੀ ਇਸ਼ੂਜ਼ ਆਉਂਦੇ ਹੈ। ਇਸ ਨੂੰ ਲੈ ਕੇ ਜਿਹੜੀ ਹੈਗੀ ਜਲੰਧਰ 'ਚ ਲਗਭਗ 88 ਥਾਵਾਂ ਤੇ ਜਿਹੜੇ ਹੈਗੇ ਨਾਕੇ ਜਿਹੜੇ ਹੈਗੇ ਲਾਏ ਗਏ ਹੈਗੇ। ਤੁਸੀਂ ਦੇਖ ਰਹੇ ਕਿ ਸਾਡੀ ਜਿਹੜੀ ਹੈਗੀ ਵੱਖ ਵੱਖ ਟੀਮਾਂ ਜਿਹੜੀ ਹੈਗੀ, ਈਓਸ, SHO ਅਤੇ ਜਿਹੜੇ ਇੰਚਾਰਜ ਸਾਹਿਬਾਨ ਹੈ, ਉਹ ਸਾਰੇ ਜਿਹੜੇ ਇਹਦੇ 'ਚ ਲੱਗੇ ਹੈਗੇ। ਅਸੀਂ ਜਿਹੜਾ ਹੈਗਾ ਜੋ ਵੀ ਸਟ੍ਰਿਕਟ ਲੀਗਲ ਐਕਸ਼ਨ ਲੈਣਾ, ਉਹ ਅਸੀਂ ਲੈ ਰਹੇ ਹੈਗੇ। ਪ੍ਰੋਪਰ ਅਸੀਂ ਜਿਹੜਾ ਹੈਗਾ ਇੰਪਲੀਮੈਂਟੇਸ਼ਨ ਕਰਵਾ ਰਹੇ ਹਾਂ।
ਜੀ ਜੀ ਸਰ, ਕਈਆਂ ਵੱਲੋਂ ਫੋਨ ਵੀ ਕਰਾਏ ਜਾ ਰਹੇ ਨੇ, ਗੱਲਬਾਤ ਕਰਾਈ ਜਾ ਰਹੀ।
ਇਹਦੇ 'ਚ ਬੜਾ ਹੈਗਾ, ਜਿਨ੍ਹਾਂ ਕੋਲ ਕੋਈ ਕਾਗਜ਼ਾਤ ਨਹੀਂ ਹੈ ਜਾਂ ਨੰਬਰ ਪਲੇਟ ਨਹੀਂ ਹੈ, ਉਹਨਾਂ ਦਾ ਅਸੀਂ ਇੰਪਾਊਂਡ ਵੀ ਕਰ ਰਹੇ ਹਾਂ। ਪਰ ਬਾਕੀ ਜਿਹੜੇ ਵੀ ਹੁੱਲੜਬਾਜ਼ ਹੈ, ਉਹਨਾਂ ਦੇ ਖਿਲਾਫ ਕਾਰਵਾਈ।
ਨਹੀਂ, ਜਿੱਦਾਂ ਕਿ ਸਰ ਕੋਈ ਸਿਫਾਰਸ਼ ਪਵਾ ਦਿੰਦਾ ਵਾ, ਉਹਨੂੰ ਉਹਦੀ ਗੱਡੀ ਛੱਡ।
ਇਹਦੇ 'ਚ ਕੋਈ ਹੈ, ਓਨਲੀ ਸਖਤ ਕਾਰਵਾਈ।
ਸਰ, ਕਿੰਨੇ ਗੱਡੀਆਂ ਬੌਂਡ ਹੋ ਚੁੱਕੀਆਂ ਨੇ, ਕਿੰਨੇ ਚਲਾਨ?
ਐਜ਼ ਆਫ now ਅਸੀਂ ਲੱਗੇ ਹਾਂ ਜੀ ਫਿਗਰ ਕਰਨ ਵਾਸਤੇ।
ਠੀਕ ਹੈ ਸਰ।
ਸਰ, ਇਹ ਕਾਰਵਾਈ ਅੱਗੇ ਵੀ ਤਾਂ ਚੱਲਦੀ ਰਹੇਗੀ ਜੀ?
ਹਾਂ, ਕਾਰਵਾਈ।